ਗੁਰੂ ਸਾਹਿਬ ਨੇ ਧਰਮ ਦੇ ਮਾਰਗ ਤੇ ਚੱਲਦਿਆਂ ਉਹ ਬਚਾਅ ਵਾਲਾ ਰਸਤਾ ਨਹੀਂ ਚੁਣਿਆ। ਇਸੇ ਕਰਕੇ ਭਾਈ ਗੁਰਦਾਸ ਸਾਹਿਬ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਮ ਨਾਲ ਬਚਨ ਜੋੜ ਕੇ ਕਿਹਾ ਸੀ, ਗੁਰੂ ਅਰਜਨ ਸੱਚ ਸਿਰਜਣਹਾਰਾ, ਨਾਮ ਦਾਨ ਇਸ਼ਨਾਨ ਦ੍ਰਿੜ, ਗੁਰਮੁਖ ਭਾਏ ਭਗਤ ਨਿਸਤਾਰਾ। ਗੁਰੂ ਅਰਜਨ ਸੱਚ ਸਿਰਜਣਹਾਰਾ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪੰਜ ਦਿਨ ਤਸੀਹੇ ਦਿੱਤੇ ਗਏ, ਤੱਤੀ ਤਵੀ ਤੇ ਬਿਠਾਲਿਆ ਗਿਆ, ਗਰਮ ਬਾਲੂ ਦੇ ਕੜਛੇ ਸੀਸ ਵਿੱਚ ਪਾਏ ਗਏ। ਪਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕੋ ਬਚਨ ਕਿਹਾ ਸੀ, ਤੱਤੀ ਤਵੀ ਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉੱਥੇ ਬੈਠ ਕੇ ਵੀ ਕੇਵਲ ਪਰਮੇਸ਼ਰ ਜੀ ਦੇ ਨਾਮ ਦੀ ਜਾਚਨਾ ਹਜ਼ੂਰ ਨੇ ਕੀਤੀ ਏ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਸਤਿਗੁਰੂ ਜੀ ਨੂੰ ਫਿਰ ਉਬਲਦੀ ਦੇਗ ਵਿੱਚ ਬਿਠਾਲਿਆ ਗਿਆ। ਦੋ ਦਿਨ ਜੀ ਉਬਲਦੀ ਦੇਗ ਵਿੱਚ ਬਿਠਾਲਿਆ ਗਿਆ ਏ। ਦੋ ਦਿਨ ਬਾਲੂ ਦੇ ਕੜਛੇ ਸੀਸ ਵਿੱਚ ਪਾਉਂਦੇ ਨੇ, ਨਾਲ ਤੱਤੀ ਤਵੀ ਤੇ ਬਿਠਾਲਿਆ ਗਿਆ ਹੈ। ਪੰਜਵੇਂ ਦਿਨ ਜਦੋਂ ਸਮਾਂ ਆਇਆ, ਜਿਹਦਾ ਜ਼ਿਕਰ ਭਾਈ ਗੁਰਦਾਸ ਨੇ ਕੀਤਾ ਹੈ ਆਪਣੀ ਵਾਰ ਅੰਦਰ, ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕੁਲੀਨ ਹੇਤ ਨਿਰਬਾਣੀ, ਦਰਸ਼ਨ ਦੇਖ ਪਤੰਗ ਜਿਉ ਜੋਤੀ ਅੰਦਰ ਜੋਤ ਸਮਾਣੀ, ਸ਼ਬਦ ਸੁਰਤ ਲਿਵ ਮਿਰਗ ਜਿਉ ਭੀੜ ਪਈ ਚਿਤ ਅਵਰ ਨਾ ਆਣੀ, ਗੁਰ ਉਪਦੇਸ਼ ਨਾ ਵਿਸਰੈ ਬਾਬੀਏ ਜਿਉ ਆਖ ਵਖਾਣੀ, ਗੁਰੂ ਅਰਜਨ ਵਿਟੋਂ ਕੁਰਬਾਨੀ। ਉਹਨਾਂ ਨੇ ਜ਼ਿਕਰ ਕੀਤਾ ਜੀ, ਗੁਰੂ ਅਰਜਨ ਦੇਵ ਮਹਾਰਾਜ ਤੋਂ ਸਦਕੇ ਜਾਣਾ ਚਾਹੀਦਾ ਏ। ਉਹ ਪੰਜ ਦਿਨ ਜਿਹੜੇ ਤਸੀਹੇ ਦਿੱਤੇ ਗਏ, ਗੁਰੂ ਨੇ ਹੱਸ ਕੇ ਰੱਬ ਦੀ ਰਜ਼ਾ ਨੂੰ ਸਿਰ ਮੱਥੇ ਮੰਨਦਿਆਂ ਉਹ ਪ੍ਰਵਾਨ ਕੀਤੇ।